ਕਿਤਾ ਹੈ ਜੀ ਟਕਰਾਲੇ ਪਿੰਡ ਤੋਂ ਨਾਗੇ ਪੱਛਲ ਪਿੰਡ ਦਾ ਪਿੰਡ ਫਾਰ ਫਾਟ ਕੇ ਉਹਦੇ ਨੇੜੇ ਤੜਿਆ ਉਹਦੇ ਲਾਗੇ ਸੀ ਕਿਲੋਮੀਟਰ ਹੈਗਾ ਜੀ 58 ਦਾ 11 ਕਿਲੋਮੀਟਰ ਹੈ ਉੱਥੋਂ ਮਿਲੀ ਆਹ ਦੂਜੀ ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੇ ਜਿਹੜੀ ਪਟਿਆਲੇ ਤੋਂ ਆਪਣਾ ਹੰਬਾਲੇ ਤੋਂ ਉਹ ਮਿਲੀ ਆ ਜੀ 54 ਦੇ 29 ਤੋਂ ਇਹ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਆ ਕੰਡੀਸ਼ਨ ਜਿਹੜਾ ਹੈਗਾ ਜੀ ਬਾਅਦ ਜਿਹੜਾ ਕਰਾਲੇ ਦੇ ਉਰਲੇ ਪਾਸੋਂ ਮਿਲੀ ਆ ਉਹ ਤਾਂ ਕਾਫੀ ਮਾੜੇ ਮਾਦਰਾ ਵਿੱਚ ਵਿਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ ਕਿੰਨੀ ਉਮਰ ਲੱਗਦੀ ਹੈ ਉਹਦੀ ਉਮਰ ਹੋएगी ਜੀ ਜੇ 25 ਸਾਲ ਦੇ ਵਿੱਚ 25 ਸਾਲ ਦੀ ਨੌਜਵਾਨੀ ਹੈ ਹਾਂਜੀ ਹਾਂਜੀ ਦੂਸਰਾ ਵਿਅਕਤੀ ਵੀ ਉਹ ਲੱਗਦਾ ਜੀ 50 55 ਸਾਲ ਇਹ ਆਪਸ ਵਿੱਚ ਕਿੰਨਾ ਕੁ ਫਰਕ ਆ ਰੋਡ ਦਾ ਵੀ ਕਿੰਨਾ ਕੁ ਕਿਲੋਮੀਟਰ ਦਾ ਫਰਕ ਹੈ ਇਹਨਾਂ ਦਾ 4 ਤੋਂ 5 ਕਿਲੋਮੀਟਰ ਦਾ ਫਰਕ ਹੈ ਜੀ ਉਹਨਾਂ ਉਹ ਇਕੱਠੇ ਨਹੀਂ ਹੈਗੇ ਅਲੱਗ-ਅਲੱਗ ਨਹੀਂ ਨਹੀਂ ਅਲੱਗ-ਅਲੱਗ ਸੀਗੇ ਅਲੱਗ-ਅਲੱਗ ਟ੍ਰੇਲਰ ਜਿਹੜਾ ਜੀ ਇੱਕ ਦੀ ਤਾਂ ਚਿਹਰੇ ਦੀ ਪਛਾਣ ਹੁੰਦੀ ਆ ਜਿਹੜਾ 50-55 ਸਾਲ ਦਾ ਹੋਤਾ ਪਰ ਜਿਹੜੇ ਦੀ ਪਛਾਣ ਥੋੜੀ ਨਹੀਂ ਹੋਦੀ ਉਹਦਾ ਸ਼ਕਲ ਬਹੁਤ ਬੁਰੀ ਤਰ੍ਹਾਂ ਉਹਦੀ ਕੁਤਲੀ ਹੋਈ ਆ ਕੀ ਪੰਜਾਬੀ ਨੇ ਇਹ ਨਾ ਪ੍ਰਵਾਸੀ ਨੇ ਲੱਗਦਾ ਤਾਂ ਪੰਜਾਬੀ ਨੇ ਜੀ ਅੱਛਾ ਜੀ ਫੁਲੀਆ ਕਿਸ ਤਰ੍ਹਾਂ ਦਾ ਆ ਜਿਨੇ ਫੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ ਤੇ ਥੋੜੀ ਦੇ ਹਲਕੀ ਦਾੜੀ ਆ ਪਰ ਉਹ ਮਾਹਰ ਸਰੀਰ ਹੈ ਕਾ ਵੀ ਜੁੱਸੇ ਵਾਲਾ ਸਰੀਰ ਹੈ ਜਿਹੜਾ ਦੂਸਰਾ ਮੁੰਡਾ ਹੈ ਮੁੰਡੇ ਦਾ ਹੀ ਮੈਂ ਕਹ ਰਿਆਂ ਜੀ ਕਿੰਨੇ ਕ ਟੁਕੜੇ ਹੋਏ ਕੋਲੇ ਸਰੀਰ ਦੇ ਮੁੰਡੇ ਦੀ ਲਾਤੋਂ ਕੱਟੀ ਹੋਈ ਹੈ ਜੀ ਲੱਗ ਅੱਛਾ ਹਾਂਜੀ ਹਾਂ ਕੋਈ ਫਰਦਰ ਕੀ ਕਾਰਵਾਈ ਕਰਦੇ ਬਸ ਹੁਣ 72 ਘੰਟੇ ਰੱਖਿਆ ਜੀ ਮੋਰਚੀ ਚ ਅਗਲੀ ਕਾਰਵਾਈ ਦੇਖਦੇ ਆਂ ਫਿਰ ਜਦੋਂ ਵੀ ਕੋਈ ਪਛਾਣ ਹੁੰਦੀ ਹੈ ਕੋਈ ਆਉਂਦਾ ਤਾਂ ਫਿਰ ਅਗਲੀ ਕਾਰਵਾਈ ਮੇਰੀਆਂ ਮਾਤਮ ਰਾਹੀਂ ਦਿੱਤੇ ਵੀ ਹੋ ਸਕਿਆ ਪਿੰਡਾਲਾਹੀਂ ਥਾਣਾ ਆਂ ਦੇ ਵਿੱਚ ਹੋਰ ਸਾਰੇ ਚਾਰੋ ਕੋਗਾ ਆਂ ਫੇਰ ਜੰਗ ਇਹ ਕਿਹੜੇ ਪਿੰਡ ਕੋਲੋਂ ਮਿਲਿਆ ਲੱਗਿਆ ਜਿਹਨੂੰ ਸੇਲ ਲੰਗਦੀ ਹੈ ਇਹ ਇੱਕ ਕਰਾਲੇ ਪਿੰਡ ਦੇ ਇੱਕ ਨਾਬਾ ਸਾਈਡ ਤੋਂ ਮਿਲਿਆ ਕਰਾਲੇ ਤੋਂ ਸ਼ਿੱਟਾਂ ਵਾਲੇ ਸਾਈਡ ਤੋਂ ਪਛਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਆ ਫਰ ਜੋ ਅਪੀਲ ਕਰਦੇ ਆ ਇਲਾਕਾ ਵਾਸੀ ਨੂੰ ਜਿਹੜਾ ਵੀ ਸੁਣਦਾ ਹੈ ਕਰਦਾ ਹੈ ਵੀਆਰਪੀ ਚੌਕੀ ਨਾਬਾ ਆ ਕੇ ਸਾਨੂੰ ਦੱਸੇ ਜਿਹਨੂੰ ਪਤਾ ਲੱਗਦਾ ਇਹਦੇ ਕੱਪੜੇ ਪਹਿਨੇ ਹੋਏ ਸੀਗੇ ਬ੍ਰਾਂਡ ਚਿੱਟੀ ਸੀਗੀ ਟੀ-ਸ਼ਰਟ ਤੇ ਨੀਲੀ ਆ ਤੇ ਕਾਲੇ ਲੋਰ ਸੀ ਅੰਦਰ ਵੀਰ ਵੀ ਨੀਲੀ ਸੀ ਪਹਿਨੀ ਹੋਈ ਤੇ ਪੈਰਾਂ ਚੱਪਲਾਂ ਪਾਈ ਹੋਈ ਸੀ ਕੈਂਚੀ ਚੱਪਲਾ ਨੌਜਵਾਨ ਸੀਗਾ ਬੋਦੇ ਦੇ ਰੱਖੇ ਹੋ ਸੀ ਜਲ ਜੁਲ ਲੱਗੀ ਸੀ ਪਰ ਵਾਵਾ ਤਖੜਾ ਸਰੀਰ ਦਾ ਮੁੰਡਾ ਕੋਈ ਜੀਵ ਚ ਕੁਝ ਮਿਲਿਆ ਜੀ ਨਹੀਂ ਮਿਲਿਆ ਕੁਝ ਨਹੀਂ ਅਜੇ ਉਹਨਾਂ ਦੇ ਵੀ ਨਹੀਂ ਮਿਲਿਆ ਨਹੀਂ ਜੀ ਕੋਈ ਮੋਬਾਈਲ ਜਾਂ ਕੋਈ ਦਸਤਾਵੇਜ਼ ਕੁਝ ਨਹੀਂ ਮਿਲਿਆ ਜੀ ਜਿਹੜਾ ਤੁਸੀਂ ਕਹਿ ਰਹੇ ਹੋ ਪਛਾਣ ਨਹੀਂ ਹੋ ਰਹੀ ਉਹ ਪਿੰਡ ਦੇ ਜਿਹੜਾ ਵੀ ਪਿੰਡ ਵਾਸੀ ਵੀ ਮਹਿੰਦਰ ਦਾ ਬੋੜਾ ਇਹ ਆਪਣੇ ਦਲੱਦੀ ਦਾ ਬੋੜਾ ਪਿੰਡ ਦਾ ਨਾਬੇ ਤੋਂ ਰੋਕਲ ਵੀ ਹੋ ਸਕਦਾ ਜੀ ਇੱਕ ਕਰਾਲੇ ਦਾ ਵੀ ਹੋ ਸਕਦਾ ਇਹ ਤਿੰਨ ਚਾਰ ਪਿੰਡ ਜਿਆਦਾ ਨੇੜੇ ਪੈਂਦੇ ਸੱਜੂਪਟ ਪੈਂਦਾ ਜੀ ਬੋੜਾ ਜਦ ਇਹ ਹਾਲਤ ਵਾਲੇ ਦੇ ਕਿਸੇ ਪਿੰਡ ਦਾ ਹੁੰਦਾ ਤਾਂ ਆਟੋਮੈਟਿਕ ਗੱਲ ਆ ਵੀ ਉਹ ਆਉਂਦਾ ਭਾਈ ਕਈ ਵਾਰੀ ਸ਼ਾਮ ਤੱਕ ਉਹ ਵੇਟ ਕਰਦਾ ਵੀ ਬੱਚਾ ਗਿਆ ਆ ਜਾਏਗਾ ਸ਼ਾਮ ਨੂੰ ਜੇ ਨਹੀਂ ਆਏਗਾ ਤਾਂ ਫਿਰ ਉਸ ਤੋਂ ਬਾਅਦ ਤਾਂ ਫਿਰ ਉਹ ਵੇਗੀ ਬਾਕੀ ਥਾਣੇ ਤਲਾ ਦਿੱਤੀ ਹੈ ਜੀ ਥਾਣੇ ਵਾਲੇ ਵੀ ਜਿਹਨਾਂ ਕੋਲ ਕੋਈ ਮੈਸੇਜ ਆਉਂਦੀ ਹੈ ਉਹ ਵੀ ਚੌਕੀ ਜੀਐਪੀ 44 ਚੌਕੀ ਪਤਲਾ ਦੇਤੀ ਹੈ